ਇੱਕ ਪਾਸੇ ਕਿਸਾਨਾਂ ਨੂੰ ਕੁਦਰਤੀ ਮਾਰ ਪੈ ਰਹੀ ਆ, ਤਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਭਰਿਆ ਹੋਇਆ, ਤਾਂ ਫਸਲ ਤਬਾਹ ਹੋਣ ਦੇ ਕਿਨਾਰੇ ਆਈ ਹੋਈ ਆ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਚੋਰਾਂ ਦੇ ਵੱਲੋਂ ਤਬਾਹੀ ਮਚਾਈ ਜਾ ਰਹੀ ਆ, ਕਿਸਾਨਾਂ ਦੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਜਿਹੜਾ ਚੋਰੀ ਕਰ ਲਿਆ ਗਿਆ।
ਸਰ, ਇਹ ਰਾਤ ਹੀ ਕੰਮ ਕਰਦੇ ਆ, ਕੋਈ 12-1 ਵਜੇ ਦੇ ਕਰੀਬ ਲਗਭਗ। ਅਸੀਂ ਪਿਛਲੀ ਵਾਰੀ ਜਿਹੜਾ ਇਹ ਚੋਰਾਂ ਨੂੰ ਫੜਿਆ ਸੀਗਾ, ਫੜ ਕੇ ਪੁਲਿਸ ਦੇ ਹਵਾਲੇ ਕੀਤਾ ਸੀ, ਲੇਕਿਨ ਇਹਨਾਂ ਨੂੰ ਜਿਹੜੀ ਪੁਲਿਸ ਵਾ ਫੇਰ ਛੱਡ ਦਿੰਦੀ ਆ, ਕੋਈ ਕਾਰਵਾਈ ਨਹੀਂ ਕਰਦੀ।
ਜਿਹੜੇ ਜਿਹੜੇ ਝੋਨਿਆਂ ਨੂੰ ਪਾਣੀ ਦੀ ਅੱਗੇ ਮਾਰ ਪਈ ਹੈ, ਉਹਨਾਂ ਨੂੰ ਹੁਣ ਮਾੜੀ ਮੋਟੀ ਲੋੜ ਪੈਣੀ ਹੈ 8-10 ਦਿਨਾਂ ਨੂੰ, ਤੇ ਕਿੱਥੋਂ ਜ਼ਿਮੀਂਦਾਰ ਲਾਉਣਗੇ ਪਾਣੀ ਜੀ?
ਤੁਸੀਂ ਕਿਹਾ ਚੋਰ ਕਾਬੂ ਕੀਤੇ ਸੀ, ਪੁਲਿਸ ਨੂੰ ਫੜਾਏ, ਪੁਲਿਸ ਨੇ ਫੇਰ ਛੱਡ ਦਿੱਤੇ। ਕੀ ਕਾਰਨ ਮੰਨਦੇ ਹੋ ਕਿ ਜਿਹੜਾ ਤੁਸੀਂ ਕਹਿੰਦੇ ਕਿ ਛੱਡ ਦਿੰਦੇ ਨੇ ਚੋਰ?
ਇਹ ਕਾਰਨ ਤੇ ਹੁਣ ਇਹ ਪੁਲਿਸ ਹੀ ਜਾਣਦੀ ਆ ਵੀ ਕਿਉਂ ਉਹਨਾਂ ਨੂੰ ਛੱਡਿਆ ਗਿਆ। ਜੇ ਪੁਲਿਸ ਦਾ ਡਰ ਹੋਵੇ ਤੇ ਇਹ ਚੋਰ ਜਿਹੜੇ ਰਾਤ ਨਾ ਨਿਕਲਣ ਬਾਹਰ, ਤੇ ਪ੍ਰਸ਼ਾਸਨ ਦਾ ਬਿਲਕੁਲ ਵੀ ਚੋਰਾਂ ਨੂੰ ਡਰ ਨਹੀਂ ਆ।
6 ਟਰਾਂਸਫਾਰਮਾਂ ਚੋਂ ਤੇਲ ਚੋਰੀ ਹੋਇਆ, 100 ਏਕੜ ਦੇ ਕਰੀਬ ਜ਼ਮੀਨ ਹੈ ਜਿਸ ਦੀ ਸਪਲਾਈ ਜਿਹੜੀ ਬੰਦ ਹੋ ਗਈ ਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT News Network ਤੇ ਮੈਂ ਹਾਂ ਜਤਿੰਦਰ ਸੋਢੀ। ਜੇ ਗੱਲ ਕਰ ਲਈਏ, ਇੱਕ ਪਾਸੇ ਕਿਸਾਨਾਂ ਨੂੰ ਕੁਦਰਤੀ ਮਾਰ ਪੈ ਰਹੀ ਆ, ਤਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਭਰਿਆ ਹੋਇਆ, ਤਾਂ ਫਸਲ ਤਬਾਹ ਹੋਣ ਦੇ ਕਿਨਾਰੇ ਆਈ ਹੋਈ ਆ। ਦੂਜੇ ਪਾਸੇ ਜੇ ਗੱਲ ਕਰ ਲਈਏ ਤਾਂ ਚੋਰਾਂ ਦੇ ਵੱਲੋਂ ਤਬਾਹੀ ਮਚਾਈ ਜਾ ਰਹੀ ਆ, ਕਿਸਾਨਾਂ ਦੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਜਿਹੜਾ ਚੋਰੀ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾਣੀਆਂ ਚਾਹਾਂਗੇ ਕਿ ਇਹਨਾਂ ਇੱਥੇ ਲਗਭਗ ਕਰੀਬ 5 ਤੋਂ 6 ਟਰਾਂਸਫਾਰਮਾਂ ਦੇ ਵਿੱਚੋਂ ਤੇਲ ਜਿਹੜਾ ਚੋਰਾਂ ਦੇ ਵੱਲੋਂ ਕੱਢ ਲਿਆ ਗਿਆ। ਸਪਲਾਈ ਬੰਦ ਹੋ ਚੁੱਕੀ ਆ। ਕਾਫੀ ਦਿੱਕਤਾਂ ਤੇ ਮੁਸ਼ਕਲਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ। ਆਖਰਕਾਰ ਹਰ ਵਾਰ ਕਿਸਾਨ ਹੀ ਕਿਉਂ ਮਾਰਿਆ ਜਾਂਦਾ? ਕਿਉਂਕਿ ਬੀਤੇ ਦਿਨੀ ਵੀ ਕੁਝ ਸਮਾਂ ਪਹਿਲਾਂ ਜਿਹੜਾ ਇੱਥੋਂ ਕਿਸਾਨਾਂ ਦੇ ਵੱਲੋਂ ਕੁਝ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀ, ਇੱਕ ਤੇਲ ਕੱਢਣ ਦੀ ਨੀਅਤ ਦੇ ਨਾਲ ਇੱਥੇ ਪਹੁੰਚੇ ਸਨ। ਤਾਂ ਹੁਣ ਵੀ ਜੇ ਗੱਲ ਕਰ ਲਈਏ, ਕਾਹਨੂੰਵਾਨ ਦੇ ਅਧੀਨ ਆਉਂਦੇ ਪਿੰਡਾਂ ਦੇ ਵਿੱਚੋਂ ਜਿਹੜੇ ਇੱਥੋਂ ਬਹੁਤ ਸਾਰੇ ਟਰਾਂਸਫਾਰਮਾਂ ਦੇ ਵਿੱਚੋਂ ਤੇਲ ਚੋਰੀ ਹੋ ਗਿਆ, ਕਿਸਾਨਾਂ ਨੂੰ ਇੱਕ ਵਾਰੀ ਫੇਰ ਮਾਰ ਪਈ ਆ। ਗੱਲਬਾਤ ਕਰ ਲੈਂਦੇ ਹਾਂ, ਇੱਥੇ ਪਿੰਡ ਵਾਸੀ ਸਾਡੇ ਨਾਲ ਮੌਜੂਦ ਆ, ਪੂਰੀ ਜਾਣਕਾਰੀ ਲੈ ਲੈਂਦੇ ਹਾਂ ਆਖਰਕਾਰ ਕੀ ਘਟਨਾ ਵਾਪਰੀ ਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਕੀ ਹੈ ਤੁਹਾਡਾ?
ਮੇਰਾ ਬਲਵਿੰਦਰ ਸਿੰਘ, ਪਿੰਡ ਕੋਟਲੀ ਹਰਚੰਦਾ ਜੀ।
ਬਲਵਿੰਦਰ ਸਿੰਘ ਜੀ, ਕੀ ਘਟਨਾ ਕੀ ਵਾਪਰੀ ਹੈ?
ਘਟਨਾ ਇਹ ਵਾਪਰੀ ਆ ਜੀ, 3/9/2025 ਦੇ ਵਿੱਚ ਤੇ 4 ਇਹਦੇ ਦਰਮਿਆਨ ਜਿਹੜੀ ਰਾਤ ਆਉਂਦੀ ਆ, ਉਹਦੇ ਵਿੱਚ ਜਿਹੜਾ ਚੋਰਾਂ ਵੱਲੋਂ ਸਾਡੇ 6 ਟਰਾਂਸਫਾਰਮਰ ਦਾ ਜਿਹੜਾ ਤੇਲ ਚੋਰੀ ਕੀਤਾ ਗਿਆ ਵਾ। ਜਦੋਂ ਅਸੀਂ ਸਵੇਰੇ ਆ ਕੇ ਦੇਖਿਆ ਤੇ ਟਰਾਂਸਫਾਰਮਰ ਦੇ ਥੱਲੇ ਤੇਲ ਡੁੱਲਿਆ ਸੀ, ਸਾਨੂੰ ਪਤਾ ਲੱਗ ਗਿਆ ਵੀ ਇਹਨਾਂ ਵੱਲੋਂ ਤੇਲ ਕੱਢ ਲਿਆ ਗਿਆ। ਇਸੇ ਟਰਾਂਸਫਾਰਮਰ ਦਾ ਪਹਿਲੇ ਕੋਈ 1.5-2 ਮਹੀਨੇ ਪਹਿਲਾਂ ਜਿਹੜਾ ਤੇਲ ਕੱਢਿਆ ਗਿਆ ਸੀਗਾ, ਹੁਣ ਦੁਬਾਰਾ ਫੇਰ ਕੱਢਿਆ ਗਿਆ। ਸਾਨੂੰ ਬਹੁਤ ਮੁਸ਼ਕਲ ਆ ਰਹੀ ਆ, ਮੋਟਰਾਂ ਨਹੀਂ ਚੱਲ ਰਹੀਆਂ ਤੇ ਹੁਣ ਝੋਨੇ ਨੂੰ ਕਾਫੀ ਜਿਹੜੀ ਪਾਣੀ ਦੀ ਲੋੜ ਹੈਗੀ ਆ। ਤੇ ਇਹ
ਇਹ ਜਿਹੜਾ ਘਟਨਾ ਨੂੰ ਅੰਜਾਮ ਦਿੰਦੇ ਨੇ ਚੋਰ, ਰਾਤ ਦੇ ਹਨੇਰੇ ਦੇ ਵਿੱਚ ਹੀ ਇਹ ਘਟਨਾ ਜਿਹੜੀ ਵਾਪਰਦੀ ਹੈ?
ਸਰ, ਇਹ ਰਾਤ ਹੀ ਕੰਮ ਕਰਦੇ ਆ ਕੋਈ 12-1 ਵਜੇ ਦੇ ਕਰੀਬ ਲਗਭਗ। ਅਸੀਂ ਪਿਛਲੀ ਵਾਰੀ ਜਿਹੜਾ ਇਹ ਚੋਰਾਂ ਨੂੰ ਫੜਿਆ ਸੀਗਾ, ਫੜ ਕੇ ਪੁਲਿਸ ਦੇ ਹਵਾਲੇ ਕੀਤਾ ਸੀ, ਲੇਕਿਨ ਇਹਨਾਂ ਨੂੰ ਜਿਹੜੀ ਪੁਲਿਸ ਵਾ ਫੇਰ ਛੱਡ ਦਿੰਦੀ ਆ, ਕੋਈ ਕਾਰਵਾਈ ਨਹੀਂ ਕਰਦੀ ਤੇ ਜ਼ਿਮੀਂਦਾਰ ਬਹੁਤ ਔਖੇ ਆ। ਅਸੀਂ ਆਪ ਰਾਤ ਲਾ ਕੇ, ਠਿਕਰੀ ਪਹਿਰਾ ਲਾ ਕੇ ਇਹਨਾਂ ਚੋਰਾਂ ਨੂੰ ਫੜ ਕੇ ਤੇ ਪੁਲਿਸ ਦੇ ਹਵਾਲੇ ਕੀਤਾ ਸੀ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਦੁਬਾਰਾ ਸਾਡਾ ਜਿਹੜਾ 6 ਟਰਾਂਸਫਾਰਮਰਾਂ ਦਾ ਤੇਲ ਜਿਹੜਾ ਉਹ ਕੱਢ ਲਿਆ, ਜਿਹਦੇ ਕਰਕੇ ਸਾਡੀਆਂ ਮੋਟਰਾਂ ਹੁਣ ਬੰਦ ਪਈਆਂ, ਝੋਨੇ ਨੂੰ ਪਾਣੀ ਦੀ ਲੋੜ ਆ। ਤੇ ਇਹ ਜਿਹੜਾ ਜਲਦੀ ਤੋਂ ਜਲਦੀ ਅਸੀਂ ਇਹ ਬੇਨਤੀ ਕਰਦੇ ਹਾਂ ਬਿਜਲੀ ਬੋਰਡ ਨੂੰ ਵੀ ਜਲਦੀ ਤੋਂ ਜਲਦੀ ਸਾਡੇ ਟਰਾਂਸਫਾਰਮ ਜਿਹੜੇ ਲਾਏ ਜਾਣ, ਤਾਂ ਜੋ ਅਸੀਂ ਸਮੇਂ ਸਿਰ ਆਪਣੇ ਝੋਨੇ ਨੂੰ ਪਾਣੀ ਲਾ ਸਕੀਏ।
ਤੁਸੀਂ ਕਿਹਾ ਚੋਰ ਕਾਬੂ ਕੀਤੇ ਸੀ, ਪੁਲਿਸ ਨੂੰ ਫੜਾਏ, ਪੁਲਿਸ ਨੇ ਫੇਰ ਛੱਡ ਦਿੱਤੇ। ਕੀ ਕਾਰਨ ਮੰਨਦੇ ਹੋ ਕਿ ਜਿਹੜਾ ਤੁਸੀਂ ਕਹਿੰਦੇ ਕਿ ਛੱਡ ਦਿੰਦੇ ਨੇ ਚੋਰ?
ਇਹ ਤੇ ਮਹਿਕਮੇ ਨੂੰ ਪਤਾ ਜੀ ਕੀ ਕਾਰਨ ਵਾ ਜਾਂ ਕੀ ਤਫਤੀਸ਼ ਕਰਦੇ ਆ। ਤਫਤੀਸ਼ ਜਿਹੜੀ ਕਰਨੀ ਹੁੰਦੀ ਆ, ਉਹ ਤੇ ਪੁਲਿਸ ਨੇ ਕਰਨੀ ਹੁੰਦੀ ਆ, ਲੇਕਿਨ ਜੋ ਸਾਡਾ ਫਰਜ਼ ਸੀਗਾ, ਅਸੀਂ ਠਿਕਰੀ ਪਹਿਰਾ ਲਾ ਕੇ ਰਾਤ ਸਾਡੇ ਤਿੰਨ ਬੰਦੇ ਸੀ ਉਸ ਦਿਨ, ਇਹਨਾਂ ਨੇ ਚੋਰਾਂ ਨੂੰ ਮੌਕੇ ਤੇ ਜਿਹੜਾ ਫੜਿਆ, ਅਸੀਂ ਗੱਡੀ ਫੜੀ, ਉਹਨਾਂ ਦੇ ਪੈਪ ਫੜੇ ਆ, ਬਾਕੀ ਜਿਹੜਾ ਕੈਨ ਫੜੇ ਆ, ਪੂਰਾ ਮਟੀਰੀਅਲ ਜਿਹੜੇ ਸਮੇਤ ਅਸੀਂ ਉਹ ਫੜ ਕੇ ਜਿਹੜੇ ਪੁਲਿਸ ਦੇ ਹਵਾਲੇ ਕੀਤੇ ਆ, ਲੇਕਿਨ ਉਹਨਾਂ ਨੂੰ ਫੇਰ ਵੀ ਇਹਨਾਂ ਨੇ ਛੱਡ ਦਿੱਤਾ। ਇਹ ਕਾਰਨ ਤੇ ਹੁਣ ਇਹ ਪੁਲਿਸ ਹੀ ਜਾਣਦੀ ਆ ਵੀ ਕਿਉਂ ਉਹਨਾਂ ਨੂੰ ਛੱਡਿਆ ਗਿਆ।
ਜਦੋਂ ਤੇਲ ਚੋਰੀ ਹੋ ਜਾਂਦਾ, ਕਿੰਨੇ ਕੁ ਦਿਨਾਂ ਬਾਅਦ ਜਿਹੜੀ ਸਪਲਾਈ ਚਾਲੂ ਹੁੰਦੀ ਹੈ? ਕਦ ਤੱਕ ਤੇਲ ਜਿਹੜਾ ਬਿਜਲੀ ਮਹਿਕਮੇ ਦੇ ਵੱਲੋਂ ਪਾ ਦਿੱਤਾ ਜਾਂਦਾ?
ਇਹ ਕਾਫੀ ਦੇਰ ਲਾ ਜਾਂਦੇ ਜੀ। ਮਹਿਕਮੇ ਦੀ ਹਦਾਇਤਾਂ ਅਨੁਸਾਰ ਤੇ 24 ਘੰਟਿਆਂ ਦੇ ਵਿੱਚ ਵਿੱਚ ਖਪਤਕਾਰ ਨੂੰ ਟਰਾਂਸਫਾਰਮ ਦੇਣਾ ਹੁੰਦਾ ਹੈ, ਲੇਕਿਨ ਇਹ ਜਿਹੜਾ ਕਮ ਸੇ ਕਮ ਮਹੀਨਾ ਇੱਕ ਲਾ ਦਿੰਦੇ ਹਨ, ਜਿਹਦੇ ਵਿੱਚ ਜ਼ਿਮੀਂਦਾਰਾਂ ਦਾ ਅੱਗੇ ਪਹਿਲਾਂ ਬਹੁਤ ਹੜ੍ਹਾਂ ਕਰਕੇ ਨੁਕਸਾਨ ਹੋਇਆ ਤੇ ਜੇ ਹੁਣ ਫਸਲ ਇੱਦਾਂ ਸੁੱਕ ਗਈ ਤੇ ਸਾਡਾ ਹੋਰ ਬਹੁਤ ਨੁਕਸਾਨ ਹੋਵੇਗਾ।
ਕੀ ਅਪੀਲ ਆ ਪ੍ਰਸ਼ਾਸਨ ਨੂੰ ਤੁਹਾਡੀ ਲਾਸਟ ਵਾਰ?
ਅਪੀਲ ਸਾਡੀ ਇਹੋ ਆ ਕਿ ਰਾਤ ਜਿਹੜਾ ਉਹ ਗਸ਼ਤ ਕੀਤੀ ਜਾਵੇ। ਪ੍ਰਸ਼ਾਸਨ ਨੂੰ ਇਹ ਅਪੀਲ ਆ, ਜੇ ਪੁਲਿਸ ਦਾ ਡਰ ਹੋਵੇ ਤੇ ਇਹ ਚੋਰ ਜਿਹੜੇ ਰਾਤ ਨਾ ਨਿਕਲਣ ਬਾਹਰ, ਤੇ ਪ੍ਰਸ਼ਾਸਨ ਦਾ ਬਿਲਕੁਲ ਵੀ ਚੋਰਾਂ ਨੂੰ ਡਰ ਨਹੀਂ ਆ, ਇਹ ਨਿਧੜਕ ਹੋ ਕੇ ਜਿਹੜੇ ਆ ਉਹ ਰਾਤ ਨੂੰ ਘੁੰਮਦੇ ਆ। ਸੋ ਅਸੀਂ ਇਹੀ ਅਪੀਲ ਕਰਦੇ ਆ ਕਿ ਰਾਤ ਦੇ ਸਮੇਂ ਦੀ ਜਿਹੜੀ ਗਸ਼ਤ ਕੀਤੀ ਜਾਏ, SHO ਦੀ ਖਾਸ ਕਰਕੇ ਜਿਹੜੀ ਆ ਉਹ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਆ ਕਿ ਉਹਦੇ ਏਰੀਏ ਵਿੱਚ ਕੋਈ ਚੋਰੀ ਨਹੀਂ ਹੋਣੀ ਚਾਹੀਦੀ। ਜੇਕਰ ਉਹਦੇ ਏਰੀਏ 'ਚ ਚੋਰੀ ਹੁੰਦੀ ਆ ਤੇ ਉਹ ਜ਼ਿੰਮੇਵਾਰ ਹੋਣਾ ਚਾਹੀਦਾ। ਇਸੇ ਤਰ੍ਹਾਂ ਦਾ ਕੋਈ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੀ ਜ਼ਿੰਮੇਵਾਰੀ ਫਿਕਸ ਕੀਤੀ ਜਾਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਨੁਕਸਾਨ ਨਾ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਗੱਲਬਾਤ ਦੌਰਾਨ ਦੱਸਿਆ ਕਿ ਜਿਹੜਾ ਕਿ ਚੋਰਾਂ ਨੂੰ ਪੁਲਿਸ ਦਾ ਡਰ ਨਹੀਂ ਰਿਹਾ। ਬੀਤੇ ਦਿਨੀ ਜਿਹੜੇ ਇਹਨਾਂ ਦੇ ਵੱਲੋਂ ਚੋਰ ਵੀ ਫੜਾਏ ਜਾਂਦੇ ਆ, ਕਹਿੰਦੇ ਕਿ ਛੱਡ ਦਿੱਤੇ ਜਾਂਦੇ ਆ। ਹੁਣ ਵੀ ਇੱਕ ਮਾਰ ਜਿਹੜੀ ਝੱਲਣੀ ਪਈ ਆ, ਟਰਾਂਸਫਾਰਮ 6 ਦੱਸੇ ਜਾ ਰਹੇ ਆ ਜਿਨ੍ਹਾਂ ਦੇ ਵਿੱਚੋਂ ਤੇਲ ਜਿਹੜਾ ਚੋਰੀ ਹੋ ਗਿਆ। ਹੋਰ ਵੀ ਇੱਥੇ ਕਿਸਾਨ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT news. ਕਿਵੇਂ ਦੇਖਦੇ ਹੋ, ਕਿਸਾਨਾਂ ਨੂੰ ਇੱਕ ਕੁਦਰਤੀ ਮਾਰ ਪੈ ਰਹੀ ਹੈ, ਇੱਕ ਟਰਾਂਸਫਾਰਮਰ 'ਚੋਂ ਤੇਲ ਚੋਰੀ, ਸਪਲਾਈ ਬੰਦ ਹੋ ਗਈ ਹੈ?
ਹਾਂਜੀ, ਸਪਲਾਈ ਬੰਦ ਹੈ ਜੀ।
ਤਾਂ ਕਿੰਨੇ ਕੁ ਟਰਾਂਸਫਾਰਮ ਨੇ, ਤਾਂ ਤੇਲ ਜਿਹੜਾ ਚੋਰੀ ਹੋਇਆ, ਕਿੰਨੇ ਕੁ ਲੋਕਾਂ ਦੀ ਜ਼ਮੀਨਾਂ ਜਿਹੜੀਆਂ ਉਹਦੇ ਵਿੱਚ ਆਉਂਦੀਆਂ?
ਇਹ ਹਰ ਇੱਕ ਟਰਾਂਸਫਾਰਮ ਤੇ 20-20, 25-25 ਮੋਟਰਾਂ, 100 ਕਿੱਲੇ ਦੇ ਏਕੜ ਬਣ ਹੀ ਜਾਂਦਾ। ਹਾਂਜੀ।
ਹੁਣ 100 ਏਕੜ ਨੂੰ ਸਪਲਾਈ ਜਿਹੜੀ ਨਹੀਂ ਮਿਲੀ ਤੇ ਪਾਣੀ ਨਹੀਂ ਮਿਲੇ ਪਾਏਗਾ।
ਪਾਣੀ ਨਹੀਂ ਮਿਲੇਗਾ ਤਾਂ ਫਿਰ ਸੁੱਕਣੀਆਂ ਫਸਲਾਂ ਹੁਣ। ਹਾਂਜੀ।
ਜਿਵੇਂ ਗੱਲਬਾਤ ਦੌਰਾਨ ਦੱਸਿਆ ਕਿ ਬੀਤੇ ਦਿਨੀ ਵੀ ਚੋਰ ਤਾਂ ਫੜਾਉਂਦੇ ਆ, ਲੇਕਿਨ ਕੋਈ ਠੋਸ ਕਾਰਵਾਈ ਨਹੀਂ ਹੁੰਦੀ।
ਹਾਂਜੀ, ਪ੍ਰਸ਼ਾਸਨ ਕੋਈ ਠੋਸ ਕਾਰਵਾਈ ਕਰਦਾ ਹੀ ਨਹੀਂ। ਜਦ ਅਸੀਂ ਫੜ ਕੇ ਦਿੰਨੇ ਆ ਤੇ ਫਿਰ ਪਤਾ ਨਹੀਂ ਕੀ ਕਾਰਵਾਈ ਕਰਦੇ, ਛੱਡ ਦਿੰਦੇ ਉਹਨਾਂ ਨੂੰ।
ਲੱਗਦਾ ਕਿ ਜੇ ਠੋਸ ਕਾਰਵਾਈ ਹੋਈ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਨੀ?
ਨਹੀਂ ਵਾਪਰਨੀ। ਹਾਂਜੀ।
ਹੁਣ ਮੁਸ਼ਕਲ ਕੀ ਆ ਰਹੀ ਆ ਸਾਰੇ ਕਿਸਾਨਾਂ ਨੂੰ?
ਇਹੀ ਸਪਲਾਈ ਜਦੋਂ ਹੁਣ ਬੰਦ ਹੈ ਤਾਂ ਹੁਣ ਪਾਣੀ ਦੀ ਲੋੜ ਪੈਣੀ ਆ। ਜਿਹੜੇ ਕੋਈ ਥੋੜ੍ਹੇ ਬਹੁਤੇ ਝੋਨੇ ਬਚੇ ਆ, ਕੁਦਰਤੀ ਪਾਣੀ ਦੀ ਆਫਤ ਤੋਂ, ਤੇ ਉਹਨਾਂ ਨੂੰ ਹੁਣ ਸਪਲਾਈ ਚਲਾ ਲਓ ਤੇ ਫੇਰ ਹੀ ਪਾਣੀ ਚੱਲੇਗਾ ਫਿਰ ਅੱਗੇ। ਹਾਂਜੀ।
ਹਾਂ, ਕੀ ਅਪੀਲ ਕੀ ਹੈ ਪ੍ਰਸ਼ਾਸਨ ਨੂੰ ਤੁਹਾਡੀ?
ਪ੍ਰਸ਼ਾਸਨ ਉਹੀ ਸਾਡੇ ਜਲਦੀ ਤੋਂ ਜਲਦੀ ਇਹਨਾਂ ਨੂੰ ਟਰਾਂਸਫਾਰਮ ਚਾਲੂ ਕਰਨ। ਹਾਂਜੀ, ਇਹੋ ਮੰਗ ਹੈ ਸਾਡੀ।
ਬਹੁਤ ਬਹੁਤ ਧੰਨਵਾਦ। ਹੋਰ ਵੀ ਭਾਈ ਸਾਹਿਬਾਨ ਨੇ ਸਾਡੇ ਨਾਲ ਗੱਲਬਾਤ ਕਰ ਲੈਣੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਇਹ ਸਾਰੀ ਘਟਨਾ ਨੂੰ ਜਿਹੜੀ ਵਾਪਰੀ ਆ?
ਇਹ ਸਰ ਸਾਡਾ ਜਿਹੜਾ ਹੈਗਾ ਟਰਾਂਸਫਾਰਮਰ ਹੈ, ਸੜਕ ਦੇ ਕਿਨਾਰੇ ਤੇ ਹੈ ਜੀ। ਇਹ ਜਿਹਨਾਂ ਦਾ ਹੁਣ ਤੇਲ ਨਿਕਲਿਆ ਵਾ, ਸੜਕ ਦੇ ਬਿਲਕੁਲ ਉੱਪਰ ਆ, ਤੇ ਇੱਥੇ ਪੁਲਿਸ ਦੀ ਗਸ਼ਤ ਕਰਨੀ ਜਿਹੜੀ ਰਾਤ ਦੇ ਟਾਈਮ ਜ਼ਰੂਰੀ ਆ। ਅੱਗੇ ਵੀ ਤਿੰਨ ਚਾਰ ਵਾਰ ਇਹਨਾਂ ਦਾ ਤੇਲ ਜਿਹੜਾ ਨਿਕਲ ਚੁੱਕਾ ਵਾ।
ਕੀ ਲੱਗਦਾ ਕਿ ਕੌਣ ਲੋਕ ਨੇ ਜਿਹੜੇ ਤੇਲ ਚੋਰੀ ਕਰਕੇ ਲੈ ਜਾਂਦੇ ਨੇ?
ਇਹ ਸਰ ਚੋਰ ਜਿਹੜੇ ਆ ਇਧਰੋਂ ਸ੍ਰੀ ਗੋਬਿੰਦਪੁਰ ਏਰੀਏ ਦੇ ਹੀ ਆ। ਮਹੀਨਾ ਕੁ ਹੋਇਆ ਅਸੀਂ ਫੜੇ ਸੀ, ਪੁਲਿਸ ਦੇ ਹਵਾਲੇ ਕੀਤੇ। ਪੁਲਿਸ ਨੇ ਐਵੇਂ ਪੋਲਾ ਜਿਹਾ ਪਰਚਾ ਦੇ ਕੇ ਨਾ ਤੇ ਉਹਨਾਂ ਨੂੰ ਮੁੜ ਕੇ ਛੱਡ ਛੁੱਟ ਦਿੱਤਾ। ਉਹ ਇਹ ਆ ਵੀ ਉਹਨਾਂ ਕੋਲੋਂ ਅਸੀਂ ਕੈਨ ਵੀ ਫੜੇ ਤੇ ਇੱਕ ਪੈਪ ਫੜੀ ਸੀ, ਉਹਦੇ ਨਾਲ ਕੀਪ ਲੱਗੀ ਸੀ। ਉਹ ਉੱਤੇ ਚੜ੍ਹ ਕੇ ਤੇ ਉਹ ਵਿੱਚ ਕੱਟ ਕੇ ਸੁੱਚ ਸੱਚ ਤੇ ਸਪਲਾਈ ਬੰਦ ਕਰਕੇ ਤੇ ਪੈਪ ਵਿੱਚ ਸੁੱਟ ਕੇ ਤੇ ਤੇਲ ਕੱਢ ਲੈਂਦੇ ਸੀ ਇਦਾਂ ਹੀ। ਤੇ ਉਹ ਉੱਥੋਂ ਤੇਲ ਡੁੱਲਿਆ ਸੀ। ਉਹ ਮਹਿਕਮੇ ਦਾ ਮੁੰਡਾ ਬਲਵਿੰਦਰ ਰਿਟਾਇਰ ਹੋਏ ਆ, ਉਹਦੀ ਬੰਬੀ ਦੇ ਲਾਗੇ ਟਰਾਂਸਫਾਰਮਰ ਪਹਿਲਾਂ ਉੱਥੋਂ ਕੱਢਿਆ, ਫਿਰ ਪੰਜ ਛੇ ਹੋਰ ਕੱਢੇ, ਹੁਣ ਪੰਜਾਂ ਛੇਆਂ ਦਾ ਹੀ ਫੇਰ ਕੱਢ ਲਿਆ ਵਾ। ਤੇ ਇਸ ਕਰਕੇ ਜ਼ਿਮੀਂਦਾਰ ਜਿਹੜੇ ਬੜੇ ਪਰੇਸ਼ਾਨ ਆ। ਜਿਹੜੇ ਜਿਹੜੇ ਝੋਨਿਆਂ ਨੂੰ ਪਾਣੀ ਦੀ ਅੱਗੇ ਮਾਰ ਪਈ ਆ, ਉਹਨਾਂ ਨੂੰ ਹੁਣ ਮਾੜੀ ਮੋਟੀ ਲੋੜ ਪੈਣੀ ਆ 8-10 ਦਿਨਾਂ ਨੂੰ, ਤੇ ਕਿੱਥੋਂ ਜ਼ਿਮੀਂਦਾਰ ਲਾਉਣਗੇ ਪਾਣੀ ਜੀ? ਬੜੀ ਮੁਸ਼ਕਲ ਆ।
ਕੀ ਅਪੀਲ ਕੀ ਹੈ ਸਰਕਾਰ ਨੂੰ ਤੁਹਾਡੀ?
ਹੁਣ ਅਪੀਲ ਸਾਡੀ ਇਹੋ ਹੀ ਆ ਵੀ ਇਹ ਜਲਦੀ ਤੋਂ ਜਲਦੀ ਟਰਾਂਸਫਾਰਮ ਚਾੜਿਆ ਜਾਏ ਤੇ ਪੁਲਿਸ ਦੀ ਗਸ਼ਤ ਜਿਹੜੀ ਹੈ ਇੱਧਰ ਜ਼ਰੂਰੀ ਹੋਣੀ ਚਾਹੀਦੀ ਹੈ, ਰੋਜ਼ ਡੇਲੀ ਲੱਗੇ।
ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਹੁਣ ਕਿਸਾਨਾਂ ਨੂੰ ਜਿੱਥੇ ਜਿਹੜੀ ਕੁਦਰਤੀ ਮਾਰ ਤੋਂ ਬਚੇ ਝੋਨੇ ਨੇ ਜਿਹੜੇ, ਉਹਨਾਂ ਨੂੰ ਪਾਣੀ ਦੀ ਹੁਣ ਲੋੜ ਆ, ਤਾਂ ਹੁਣ ਪਾਣੀ ਜਿੱਥੇ ਲਗਾਉਣਾ ਸੀ ਕਿਸਾਨਾਂ ਨੇ, ਉੱਥੇ ਹੀ ਸਪਲਾਈ ਜਿਹੜੀ ਬੰਦ ਹੋ ਗਈ ਆ। ਟਰਾਂਸਫਾਰਮਾਂ ਚੋਂ ਤੇਲ ਜਿਹੜਾ ਚੋਰੀ ਜਿਹੜਾ ਕਰ ਲਿਆ ਗਿਆ। ਤੇਲ ਜਿਹੜਾ ਇੱਥੋਂ ਇਹਨਾਂ ਟਰਾਂਸਫਾਰਮਾਂ 'ਚ ਕੱਢਿਆ ਗਿਆ, ਤਕਰੀਬਨ 6 ਟਰਾਂਸਫਾਰਮ ਜਿਹੜੇ ਦੱਸੇ ਜਾ ਰਹੇ ਆ, 6 ਟਰਾਂਸਫਾਰਮਾਂ 'ਚੋਂ ਤੇਲ ਚੋਰੀ ਹੋਇਆ। 100 ਏਕੜ ਦੇ ਕਰੀਬ ਜ਼ਮੀਨ ਹੈ ਜਿਸ ਦੀ ਸਪਲਾਈ ਜਿਹੜੀ ਬੰਦ ਹੋ ਗਈ ਆ, ਤਾਂ ਉਹ ਕਿਵੇਂ ਜਿਹੜਾ ਖੇਤਾਂ ਨੂੰ ਪਾਣੀ ਲਗਾਉਣਗੇ? ਹੁਣ ਪਾਣੀ ਦੀ ਤਾਂ ਜ਼ਰੂਰਤ ਹੈ ਸਪਲਾਈ, ਲੇਕਿਨ ਕਿਤੇ ਨਾ ਕਿਤੇ ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਂਦਾ ਕਿ ਇੰਨੇ ਖਤਰੇ ਦੇ ਵਿੱਚੋਂ ਸਪਲਾਈ ਨੂੰ ਬੰਦ ਕਰ ਤੇਲ ਕੱਢਣਾ। ਪੁਲਿਸ ਦੀ ਗਸ਼ਤ ਦੇ ਬਾਰੇ ਵੀ ਗੱਲ ਕੀਤੀ ਜਾ ਰਹੀ ਹੈ ਕਿ ਜਿਵੇਂ ਪਹਿਲਾਂ ਫੜਾਏ ਜਾਂਦੇ ਆ, ਲੇਕਿਨ ਉਹਨਾਂ ਦੇ ਉੱਤੇ ਠੋਸ ਕਾਰਵਾਈ ਨਹੀਂ ਹੁੰਦੀ। ਜੇ ਕਾਰਵਾਈ ਹੋਈ ਹੁੰਦੀ ਤਾਂ ਆਖਿਰਕਾਰ ਇਹ ਦਿਨ ਨਾ ਦੇਖਣਾ ਪੈਂਦਾ। ਕੀ ਕਹਿਣਾ ਹੈ ਇਸ ਸਬੰਧ ਦੇ ਵਿੱਚ ਥਾਣਾ ਮੁਖੀ ਕਾਹਨੂੰਵਾਨ ਦਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਬਿਜਲੀ ਵਿਭਾਗ ਨਾਲ ਵੀ ਗੱਲਬਾਤ ਕਰਾਂਗੇ। ਇਸ ਮਾਮਲੇ ਸੰਬੰਧੀ ਐਸਐਚਓ ਕਾਹਨੂੰਵਾਨ ਗੁਰਨਾਮ ਸਿੰਘ ਨਾਲ ਜਦ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਇਸ ਸੰਬੰਧੀ ਸੂਚਨਾ ਤਾਂ ਕੋਈ ਨਹੀਂ ਮਿਲੀ, ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਹੈ, ਤਾਂ ਇਹਨਾਂ ਜਗ੍ਹਾ ਦੀ ਗਸ਼ਤ ਜਿਹੜੀ ਹੋਰ ਵਧਾ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਨੂੰ ਕਿਸੇ ਵੀ ਹਾਲ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ, ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ KRT News Network. ਆਪਣੇ ਸਹਿਯੋਗੀ ਕਮਲਜੀਤ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Kahnuwan, Gurdaspur.